ਆਹ ਜਗ੍ਹਾ ਤੇ ਵੀ ਕਦੇ ਰੌਣਕਾਂ ਹੁੰਦੀਆਂ ਸੀ। ਕਹਿਲੂਰ ਰਿਆਸਤ ਹੁੰਦੀ ਸੀ ਇੱਥੇ। ਇਹਨਾਂ ਦੇ ਪੁਰਖਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ 52 ਰਾਜੇ ਜਦੋਂ ਕੱਢੇ ਸੀ, ਉਦੋਂ ਗੁਰੂ ਸਾਹਿਬ ਨੇ ਇਹਨਾਂ ਨੂੰ ਛੁਡਵਾਇਆ ਸੀ। ਬਾਅਦ ਦੇ ਵਿੱਚ ਉਹਨਾਂ ਰਾਜਿਆਂ ਦੇ ਪੋਤਿਆਂ ਨੇ guru Gobind Singh ਸਾਹਿਬ ਨਾਲ ਦੁਸ਼ਮਣੀ ਵਿੱਢੀ ਸੀ। ਅੱਜ ਕੱਲ੍ਹ ਇਹ ਰਿਆਸਤ ਸਾਰੀ ਉੱਜੜ ਚੁੱਕੀ ਆ। ਇਹਦੀਆਂ ਕੁਝ ਨਿਸ਼ਾਨੀਆਂ, ਕੁਝ ਮੰਦਰ ਇੱਥੇ ਖੜ੍ਹੇ ਆ। ਇਸ ਜਗ੍ਹਾ ਦਾ ਉਜਾੜਾ ਤੇ ਸਿੱਖ ਕੌਮ ਦੇ ਝੂਲਦੇ ਨਿਸ਼ਾਨ ਇਸ ਗੱਲ ਦੀ ਗਵਾਹੀ ਭਰਦੇ ਆ ਕਿ ਇਸ ਕੌਮ ਨੂੰ ਉਜਾੜਨ ਵਾਲਿਆਂ ਦਾ ਅਖੀਰ ਨੂੰ ਕੀ ਹਸ਼ਰ ਹੋਇਆ। ਵੀਡੀਓ ਸ਼ੇਅਰ ਕਰਿਓ ਤੇ ਦੁਨੀਆ ਨੂੰ ਵਿਖਾਇਓ।
ਆਹ ਖੂਬਸੂਰਤ ਝੀਲ ਕਹਿ ਸਕਦੇ ਹਾਂ ਕਿ ਕਹਿਲੂਰ ਰਿਆਸਤ ਨੂੰ ਖਾ ਗਈ। ਕਹਿਲੂਰ ਰਿਆਸਤ ਉਹ ਸੀ ਜਿਨ੍ਹਾਂ ਦਾ guru Gobind Singh Ji ਨਾਲ ਕਹਿ ਸਕਦੇ ਹਾਂ ਕਿ ਵੈਰ ਚੱਲਦਾ ਹੁੰਦਾ ਸੀ, ਮਤਲਬ guru Gobind Singh Ji ਤੇ ਉਹ ਹਮਲੇ ਕਰਦੇ ਹੁੰਦੇ ਸੀਗੇ। bilaspur ਰਿਆਸਤ ਦੇ ਵਿੱਚ ਅਸੀਂ ਆਹ ਦੇਖੋ, ਆਹ ਝੀਲ ਆ, ਗੋਬਿੰਦ ਸਾਗਰ ਝੀਲ ਕਹਿੰਦੇ ਆ ਇਹਨੂੰ। ਇੱਥੇ ਕਹਿਲੂਰ ਰਿਆਸਤ ਦੇ ਮਹਿਲ ਹੁੰਦੇ ਸੀਗੇ, ਉਹ ਮਹਿਲ ਸਾਰੇ ਖਤਮ ਹੋ ਚੁੱਕੇ ਆ। ਮਤਲਬ ਇਹ ਝੀਲ ਬਣਾਈ ਗਈ ਸੀ ਜਦੋਂ ਭਾਖੜਾ ਡੈਮ ਦਾ ਨਿਰਮਾਣ ਹੋਇਆ ਤਾਂ ਸਾਰੇ ਵਿੱਚ ਡੁੱਬ ਗਏ, ਟੁੱਟ ਗਏ ਤੇ ਕੁਝ ਮੰਦਰਾਂ ਦੇ ਅਵਸ਼ੇਸ਼ ਬਚੇ ਹੋਏ ਆ ਜਿਹੜੇ ਹਜ਼ਾਰਾਂ ਸਾਲ ਪੁਰਾਣੇ ਮੰਦਰ ਸੀ ਨਾ, ਕਿਹਾ ਜਾਂਦਾ ਵੀ 800-900 ਸਾਲ ਪੁਰਾਣੇ ਮੰਦਰ ਆ। ਉਹ ਸਾਹਮਣੇ ਉਹ ਪਰਲੇ ਪਾਸੇ ਨਜ਼ਰ ਆਉਣਗੇ, ਉਹ ਸਹੀ ਸਲਾਮਤ ਹਜੇ ਆ। ਮਤਲਬ ਇਹ ਜਿਹੜੇ ਹੈਗੇ ਨਾ ਸਾਰੇ ਪਾਣੀ 'ਚ ਡੁੱਬ ਜਾਂਦੇ ਆ, ਲਵਾ ਲਵ ਹੋ ਜਾਂਦੇ, ਉੱਤੋਂ ਤੱਕ ਮਤਲਬ ਪਾਣੀ ਭਰ ਜਾਂਦਾ ਸਾਰਾ, ਪਰ ਇਹ ਮੰਦਰ ਸਹੀ ਸਲਾਮਤ ਰਹਿੰਦੇ ਆ, ਇਹਨਾਂ ਨੂੰ ਕੁਛ ਨਹੀਂ ਹੋਇਆ। ਇਹ ਤਾਂ ਮੰਦਰ ਦਿਸ ਰਹੇ ਆ, ਇਹ ਤੋਂ ਬਿਨਾਂ ਸੈਂਕੜੇ ਮਤਲਬ ਕਹਿ ਸਕਦੇ ਆ ਕਿ ਮੰਦਰਾਂ ਦੇ ਕਹਿ ਸਕਦੇ ਕਿ ਅਵਸ਼ੇਸ਼ ਇਸ ਥੱਲੇ ਜ਼ਮੀਨ ਦੇ ਥੱਲੇ ਦੱਬੇ ਪਏ ਹੋਏ ਆ। ਕਹਿਲੂਰ ਰਿਆਸਤ ਆ, ਪਹਾੜੀ ਰਾਜਿਆਂ ਦੀਆਂ ਰਿਆਸਤਾਂ, ਜੋ ਪਹਾੜੀ ਰਾਜੇ ਜਿਨ੍ਹਾਂ ਦਾ ਗੁਰੂ ਸਾਹਿਬ ਨਾਲ ਵੈਰ ਚੱਲਦਾ ਸੀ। ਉਹ ਸਾਹਮਣੇ ਉੱਧਰ ਵੀ ਕੁਝ ਨਮੂਨੇ ਨਜ਼ਰ ਆਉਣਗੇ ਮੰਦਰਾਂ ਦੇ, ਉੱਤਲੇ ਗੁੰਬਦ ਨਜ਼ਰ ਆ ਰਹੇ ਆ। ਡਰੋਨ ਰਾਹੀਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੇ ਸਾਨੂੰ ਇਜਾਜ਼ਤ ਮਿਲ ਗਈ। ਆਹ ਝੀਲ ਹੋ ਗਈ ਗੋਬਿੰਦ ਸਾਗਰ ਝੀਲ, guru Gobind Singh Ji ਦੇ ਨਾਮ ਤੇ ਰੱਖਿਆ ਗਿਆ ਵਾ ਨਾਂ। ਜਿਹੜਾ ਭਾਖੜਾ ਡੈਮ ਸੀ ਇਹ 1955 ਤੋਂ 62 ਦੇ ਦਰਮਿਆਨ ਸੁਣ ਇੰਨਾ ਕੁ ਸਮਾਂ ਇੱਥੇ ਨੇੜੇ ਤੇੜੇ ਮਤਲਬ ਬਣਾਇਆ ਗਿਆ ਸੀਗਾ, ਉਹਦੇ ਕਰਕੇ ਫਿਰ ਇਹ ਝੀਲ ਨੂੰ ਬਣਾਇਆ ਗਿਆ ਸੀ। ਜਿਹੜਾ bilaspur ਅਸਲ 'ਚ ਸ਼ਹਿਰ ਹੁੰਦਾ ਸੀ ਉਹ ਇਸ ਥਾਂ ਤੇ ਸੀ, ਇੱਥੋਂ ਚੱਕ ਕੇ ਦੂਜੇ ਥਾਂ ਫਿਰ ਨਵਾਂ bilaspur ਸ਼ਿਫਟ ਹੋਇਆ। ਕਹਿਲੂਰ ਰਿਆਸਤ, ਪਹਾੜੀ ਰਿਆਸਤ। ਤੇ ਆਹ ਖੂਬਸੂਰਤ ਮੰਦਿਰ ਦੇਖ ਲਓ ਕਿਰਾ, ਕੁਛ ਨਹੀਂ ਹੋਇਆ, ਸਾਰੇ ਪਾਣੀ 'ਚ ਡੁੱਬ ਜਾਂਦੇ ਆ। ਤੁਸੀਂ ਮੰਨ ਕੇ ਚੱਲੋ ਮਾੜੀ ਜਿਹੀ ਸਲਾਬ ਵੀ ਅੱਜ ਕੱਲ੍ਹ ਘਰ ਨੂੰ ਆ ਜੇ ਤਾਂ ਘਰ ਡਿੱਗਣ ਵਰਗੇ ਹੋ ਜਾਂਦੇ ਆ, ਪਰ ਆਹ ਮੰਦਰਾਂ ਨੂੰ ਕੁਛ ਨਹੀਂ ਹੋਇਆ। ਆਹ ਦੇਖ ਸਕਦੇ ਹੋ ਇੱਕ ਵੱਡਾ ਮੰਦਿਰ ਵਿਚਕਾਰ ਆ, ਦੋ ਮੰਦਿਰ ਛੋਟੇ ਸਾਈਡਾਂ ਤੇ ਆ ਤੇ ਪਾਸੇ ਸ਼ਿਵਲਿੰਗ ਵਗੈਰਾ ਸਥਾਪਿਤ ਕੀਤਾ ਹੋਊਗਾ। ਦੱਸਿਆ ਜਾਂਦਾ ਵੀ ਨਾਹਰ ਸਿੰਘ, ਵਿਸ਼ਨੂੰ ਮਤਲਬ ਤੇ ਇਹ ਦੁਰਗਾ ਦੇਵੀ, ਇਹਨਾਂ ਦੇ ਮੰਦਿਰ ਸੀਗੇ ਇਸ ਏਰੀਏ ਦੇ ਵਿੱਚ। ਆਹ ਇਹ ਥੱਲੇ ਦੱਬੇ ਹੋਏ ਆ। ਦੇਖੋ ਗੋਪੀ ਵੀਰ, ਇੱਧਰ ਨੇੜੇ ਕਰਕੇ ਦਿਖਾ ਦਿਓ।
ਆਹ ਦਿਖਾ ਸਕਦੇ ਹੋ ਤੁਸੀਂ, ਆਹ ਬਾਹਰ ਦਰਵਾਜ਼ਾ ਤੁਹਾਨੂੰ ਛੋਟਾ ਜਿਹਾ ਦਿਸ ਰਿਹਾ, ਗੋਪੀ ਵੀਰੇ ਨੇੜੇ ਲੈ ਜਿਓ। ਆਹ ਦਰਵਾਜ਼ਾ ਅੱਧਿਓਂ ਬਾਹਲਾ ਥੱਲੇ ਦੱਬਿਆ ਗਿਆ ਵਾ, ਦੇਖ ਸਕਦੇ ਹੋ ਅੱਧਿਓਂ ਵੱਧ ਦਰਵਾਜ਼ਾ ਥੱਲੇ ਮਿੱਟੀ 'ਚ ਦਲਦਲ ਦੇ ਵਿੱਚ ਧਸਿਆ ਪਿਆ ਵਾ। ਇਹ ਪੁਰਾਤਨ ਵਿਭਾਗ ਨੂੰ ਚਾਹੀਦਾ ਸੀ ਸਾਂਭਣਾ, ਖੈਰ ਨਹੀਂ ਸਾਂਭਿਆ ਗਿਆ ਹਨਾ। ਆਹ ਦੇਖੋ ਇੱਟਾਂ, ਆਹ ਪੱਥਰ ਕੇ ਹਿਸਾਬ ਕਿਤਾਬ ਦੀ ਕਲਾਕਾਰੀ ਆ ਵੀ ਹਜੇ ਤੱਕ ਵੀ ਖਰੇ ਨਹੀਂ ਗੇ। ਮਤਲਬ ਜਿੰਨਾ ਵੇਲਿਆਂ 'ਚ ਮਿਸਤਰੀ ਨੇ ਬਣਾਏ ਉਹ ਪੱਥਰਾਂ ਨੂੰ ਮਤਲਬ ਕਹਿ ਸਕਦੇ ਆ ਕਿ ਪਰਖ ਨਰਖ ਉਹ ਮਿਸਤਰੀ ਨੂੰ ਪੂਰੀ ਸੀਗੀ ਜਿਹਨੇ ਇਹ ਮੰਦਿਰ ਦਾ ਅਵਿਸ਼ਕਾਰ ਕੀਤਾ, ਬਣਾਇਆ। ਆਇਓ ਤੇ ਇੱਧਰਲੇ ਪਾਸੇ ਦਿਖਾ ਦਿਓ ਚਾਰੇ ਪਾਸੇ ਦੇਖੋ, ਇਹ ਪਹਾੜੀ ਵਿੱਚ ਇਸ ਹਿਸਾਬ ਦੇ ਮੰਦਿਰ ਹੁੰਦੇ ਆ ਤੇ ਕਲਾਕ੍ਰਿਤੀਆਂ ਪੂਰੀਆਂ ਕੀਤੀਆਂ ਹੋਈਆਂ ਨੇ ਇਹਨਾਂ ਦੇ ਉੱਤੇ। ਚਾਰੇ ਪਾਸੇ ਘੁੰਮ ਆਓ, ਆ ਜਾਓ ਇੱਧਰਲੇ ਪਾਸੇ ਹੋਰ ਵੀ ਦਿਖਾ ਦਈਏ ਵੀ ਕਿਸ ਹਿਸਾਬ ਦੇ ਸਟਰਕਚਰ ਤੁਹਾਨੂੰ ਨਜ਼ਰ ਆ ਜਾਣਗੇ। ਆਹ ਦੇਖੋ ਢਾਂਚਾ ਦੇਖੋ ਕਿਸ ਹਿਸਾਬ ਕਿਤਾਬ ਦਾ ਬਣਿਆ ਹੋਇਆ। ਇੱਧਰ ਵੀ ਆ ਜਾਓ, ਹੋਰ ਵੀ ਮੰਦਿਰ ਤੁਹਾਨੂੰ ਦਿਖਾ ਦਈਏ। ਆ ਜਾਓ ਗੋਪੀ ਵੀਰੇ, ਆਹ ਦਿਖਾਇਓ ਥੱਲੋਂ ਥੱਲੋਂ ਬੇਸ ਇਹਦਾ ਜਿਹੜਾ ਹੈਗਾ ਕਹਿ ਸਕਦੇ ਆ ਕਿ ਸਟੇਜ ਮੰਚ ਇਸ ਹਿਸਾਬ ਦੇ ਪੱਥਰਾਂ ਦੇ ਨਾਲ ਤਿਆਰ ਕੀਤਾ ਗਿਆ ਵਾ। ਆਹ ਦੇਖੋ ਹਜੇ ਤੱਕ ਵੀ ਹਿੱਲੇ ਨਹੀਂ ਗੇ। ਆਹ ਦੇਖ ਸਕਦੇ ਹੋ ਕਮਾਲ ਦੀ ਕਲਾਕਾਰੀ ਕੀਤੀ ਹੋਈ ਆ। ਤੇ ਇੱਧਰਲੇ ਪਾਸੇ ਨਾਲ ਤੁਰਿਆ ਆਹ ਵੀ ਇੱਕ ਛੋਟਾ ਜਿਹਾ ਮਤਲਬ ਝਰੋਖੇ ਵਾਂਗੂ ਰੱਖਿਆ ਹੋਇਆ ਵਾ। ਉਰੇ ਉਹ ਨੇੜੇ ਕਰਿਓ। ਇੱਥੇ ਮੂਰਤੀਆਂ ਬਣੀਆਂ ਸੀਗੀਆਂ ਪਰ ਮੂਰਤੀਆਂ ਕੁਝ ਖਰ ਚੁੱਕੀਆਂ ਨੇ, ਸਿਰਫ ਆ ਲੱਤਾਂ ਦਾ ਇੱਕ ਲੱਤ ਦਾ ਮਤਲਬ ਪ੍ਰਿੰਟ ਰਹਿ ਗਿਆ, ਕਿ ਮਤਲਬ ਨਕਸ਼ਾ ਰਹਿ ਗਿਆ। ਤੇ ਇਦਾਂ ਹਿਸਾਬ ਤੁਸੀਂ ਦੇਖ ਸਕਦੇ ਹੋ ਕਿਆ ਕਮਾਲ ਦੀ ਕਲਾਕਾਰੀ ਸੀ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੇ ਮੰਦਰਾਂ ਦੀ ਸਿਰਜਣਾ ਕੀਤੀ, ਤੇ ਉਹ ਸਾਰੀ ਰਿਆਸਤ ਹੀ ਇਹਦੇ ਵਿੱਚ ਦਫਨ ਹੋ ਗਈ ਆ। ਤੇ ਆਹ ਇੱਧਰ ਵੱਡਾ ਮੰਦਿਰ ਇੱਧਰਲੇ ਪਾਸੇ ਅੱਗੋਂ ਵੀਰੇ ਆਹ ਦਿਖਾ ਦਿਓ ਤਾਂਹ ਤੋਂ ਲੈ ਕੇ ਥੱਲੇ ਤੱਕ ਵੀ ਕਿੰਨੀ ਖੂਬਸੂਰਤੀ ਆ। ਆਪਾਂ ਜੁੱਤੀ ਲਾਹ ਕੇ ਅੰਦਰ ਜਾਣ ਦੀ ਵੀ ਕੋਸ਼ਿਸ਼ ਕਰਾਂਗੇ, ਅੰਦਰ ਵੀ ਜਾ ਕੇ ਦੇਖਾਂਗੇ। ਆ ਪਹਿਲਾਂ ਬਾਹਰੋਂ ਬਾਹਰੋਂ ਦਿਖਾ ਦਈਏ। ਆਹ ਦੇਖੋ, ਪਰ ਇੱਥੇ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਲੋਕ ਗੰਦਗੀ ਬਹੁਤ ਪਾ ਜਾਂਦੇ ਆ। ਯਾਰ ਮੰਦਿਰ ਤਾਂ ਮੰਦਿਰ ਹੀ ਹੁੰਦਾ ਵਾ, ਪਰ ਗੰਦਗੀ ਪਾ ਜਾਂਦੇ ਆ ਵਿੱਚ, ਸਿਗਰਟਾਂ ਸੁੱਟੀਆਂ ਪਈਆਂ ਵਾ, ਬੋਤਲਾਂ ਵੀ ਪਈਆਂ ਵਾ, ਹੋ ਸਕਦਾ ਪੈਗ ਪੁੱਗ ਵੀ ਲਾ ਕੇ ਕੋਈ ਬੋਤਲਾਂ ਸੁੱਟ ਕੇ ਜਾਂਦੇ ਹੋਣ। ਲੋਕਲ ਲੋਕਾਂ ਦਾ ਕੰਮ ਹੀ ਜ਼ਿਆਦਾ ਲੱਗਦਾ ਮੈਨੂੰ, ਕਿਉਂਕਿ ਇਸ ਮੰਦਿਰ ਬਾਰੇ ਆਮ ਲੋਕਾਂ ਨੂੰ, ਟੂਰਿਸਟਾਂ ਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂਗਾ। ਪਾਣੀ ਦੇ ਕਰਕੇ ਆਹ ਦੇਖੋ ਤਰੇੜਾਂ ਪੈ ਚੁੱਕੀਆਂ। ਆਹ ਦੇਖੋ ਛੱਲਾਂ ਵੱਜ ਵੱਜ ਕੇ ਆਹ ਤਰੇੜਾਂ ਨਜ਼ਰ ਆ ਜਾਣਗੀਆਂ ਤੁਹਾਨੂੰ। ਆਹ ਤਰੇੜਾਂ ਪੈ ਚੁੱਕੀਆਂ ਮੰਦਿਰ ਦੇ ਵਿੱਚ, ਦੇਖੋ ਕਿਰਾ। ਇਹ ਕਹਿਲੂਰ ਰਿਆਸਤ ਦੀ ਮਤਲਬ ਸੀ ਜਿੱਥੇ ਸਾਰੀ, ਤੇ ਉਹ ਮੰਦਿਰ ਤੁਸੀਂ ਅਵਸ਼ੇਸ਼ ਦੇਖ ਰਹੇ ਹੋ। ਆਜੋ ਗੋਪੀ ਵੀਰੇ, ਆਪਾਂ ਅੰਦਰ ਜਾ ਕੇ ਦੇਖੀਏ ਮਾੜਾ ਜਿਹਾ ਵੀ ਕਿਸ ਹਿਸਾਬ ਕਿਤਾਬ ਦੇ ਮੰਦਿਰ ਅੰਦਰਲੇ ਪਾਸੇ। ਆਜੋ, ਆਹ ਦੇਖ ਸਕਦੇ ਹੋ ਤੁਸੀਂ ਤਾਂ ਛੱਤਾਂ ਦੇਖ ਸਕਦੇ ਹੋ ਪੱਥਰਾਂ ਦੇ ਉੱਤੇ ਹੀ ਚਿਣੀਆਂ ਹੋਈਆਂ, ਸਾਰੇ ਪੱਥਰਾਂ ਦੇ ਢਾਂਚੇ ਤੇ ਆ, ਕੋਈ ਸੀਮਟ ਨਹੀਂ ਵਰਤਿਆ ਗਿਆ, ਕੋਈ ਚੂਨਾ ਨਹੀਂ ਵਰਤਿਆ ਗਿਆ, ਸਿਰਫ ਇੰਟਰਲੋਕਿੰਗ ਸਿਸਟਮ। ਉਹਨਾਂ ਜ਼ਮਾਨਿਆਂ 'ਚ ਇੰਟਰਲੋਕਿੰਗ ਸਿਸਟਮ ਹੁੰਦਾ ਸੀ। ਅੱਗੇ ਆ ਕੇ ਥੋੜ੍ਹਾ ਜਿਹਾ ਹੋਰ ਦਿਖਾ ਦਿਓ, ਆਹ ਛੱਤ ਦਿਖਾ ਦਿਓ ਕਿਸ ਹਿਸਾਬ ਦੇ ਪੱਥਰਾਂ ਦੇ ਨਾਲ ਚਿਣੀ ਹੋਈ ਤੁਹਾਨੂੰ ਛੱਤ ਨਜ਼ਰ ਆ ਜਾਊਗੀ। ਦੇਖ ਕਮਾਲ ਦਾ ਤੁਹਾਨੂੰ ਵਿਊ ਨਜ਼ਰ ਆਊਗਾ। ਦੇਖੋ ਤਾਂ ਸਹੀ ਵੀ ਕਿੰਨੀ ਕਮਾਲ ਦੀ ਕਲਾਕਾਰੀ ਸੀ ਉਹਨਾਂ ਲੋਕਾਂ ਦੇ ਵਿੱਚ ਵੀ ਜਿਨ੍ਹਾਂ ਨੇ ਇੰਨਾ ਮਤਲਬ ਤਕੜਾ ਕੰਮ ਕੀਤਾ ਹੋਇਆ ਸੀਗਾ। ਤੇ ਆਹ ਇੱਧਰਲੇ ਅੰਦਰਲੇ ਪਾਸੇ ਹੋਰ ਆਜੋ ਨੇੜੇ ਇੱਧਰ ਕਰਕੇ, ਇਹ ਗਰਭ ਗ੍ਰਹਿ ਆ ਗਿਆ ਜਿੱਥੇ ਮਤਲਬ ਮੂਰਤੀ ਸਥਾਪਿਤ ਕੀਤੀ ਹੁੰਦੀ ਆ ਨਾ, ਇਹ ਗਰਭ ਗ੍ਰਹਿ ਆ ਗਿਆ।
ਤੇ ਆ ਗੋਪੀ ਵੀਰ, ਥੋੜ੍ਹੇ ISO ਵਧਾ ਕੇ ਦਿਖਾ ਦਿਓ ਵੀ ਤਾਂ ਕਿ ਕਲੀਅਰ ਨਜ਼ਰ ਆ ਜੇ। ਆਹ ਦੇਖ ਸਕਦੇ ਹੋ ਤੁਸੀਂ, ਆ ਗਰਭ ਗ੍ਰਹਿ ਆ। ਆ ਥੱਲੇ ਦੇਖੋ ਲੋਕਾਂ ਦਾ ਕੀ ਹਾਲ ਪਾਇਆ। ਸਾਡਾ ਦਿਖਾਉਣ ਨੂੰ ਤਾਂ ਜੀ ਨਹੀਂ ਕਰਦਾ, ਪਰ ਫਿਰ ਵੀ ਯਾਰ ਪਤਾ ਲੱਗ ਜੇ ਹਨਾ ਆ ਵੀ ਇਹ ਹਿਸਾਬ ਕਿਤਾਬ ਦੀ ਹਾਲਤ ਦੇ ਵਿੱਚ ਆ। ਆਹ ਤਾਂ ਛੱਤ ਆ, ਛੱਤ ਵੀ ਗੁੰਬਦ ਕਿੰਨੀ ਕਲਾਕਾਰੀ ਦੇ ਨਾਲ ਬਣਾਈ ਹੈ, ਗੁੰਬਦ ਆਕਾਰ ਦੇ ਵਿੱਚ ਆ। ਆਹ ਦੇਖ ਸਕਦੇ ਹੋ ਤੁਸੀਂ, ਤੇ ਗੁੰਬਦ ਨਜ਼ਰ ਆ ਜਾਊਗਾ ਤੁਹਾਨੂੰ ਸਾਫ਼ ਤੌਰ ਤੇ। ਤੇ ਇੱਧਰਲੇ ਪਾਸੇ ਵੀ ਸਾਈਡ ਤੇ ਦਿਖਾ ਦਿਓ ਵੀ ਇੱਥੇ ਵੀ ਕੋਈ ਨਾ ਕੋਈ ਚੀਜ਼ ਮਤਲਬ ਰੱਖਣ ਵਾਸਤੇ ਪੂਜਾ ਪਾਠ ਦੀ ਚੀਜ਼ ਇੱਥੇ ਹੁੰਦੀ ਸੀ। ਇਹ ਮੰਦਿਰ ਦਾ ਅੰਦਰਲਾ ਭਾਗ ਆ। ਆਜੋ ਹੁਣ ਐਂ ਬਾਹਰਲੇ ਪਾਸੇ ਤੁਰ ਆਈਏ, ਮੰਦਿਰ ਦੇਖ ਲਈਏ। ਹੁਣ ਇੱਧਰਲੇ ਪਾਸੇ ਆਪਾਂ ਦੇਖਾਂਗੇ ਆਹਾ ਮੰਦਿਰ ਆ ਵੀ ਛੋਟਾ ਮੰਦਿਰ ਇਹਦਾ ਇਸ ਉਹਦਾ ਤਾਂ ਮੰਦਿਰ ਦਾ ਕੁਝ ਬੂਹਾ ਦਰਵਾਜ਼ਾ ਬਾਹਰ ਹੈਗਾ ਵਾ, ਪਰ ਆਹ ਮੰਦਿਰ ਦਾ ਵਾ ਤਾਂ ਜਮਾਂ ਹੀ ਮਤਲਬ ਅੰਦਰ ਢਕਿਆ ਗਿਆ, ਮਤਲਬ ਇਹ ਦਰਵਾਜ਼ਾ ਅੱਜ ਬਿਲਕੁਲ ਹੀ ਬੰਦ ਹੋ ਚੁੱਕਿਆ ਵਾ। ਆਹ ਦੇਖੋ ਸਹੀ, ਜਮਾਂ ਹੀ ਦਰਵਾਜ਼ਾ ਬੰਦ ਹੋ ਚੁੱਕਿਆ ਇਸ ਮੰਦਿਰ ਦਾ। ਇਹਦੇ ਕਿਸੇ ਪਾਸਿਓਂ ਵੀ ਜਾਣ ਨੂੰ ਰਾਹ ਨਹੀਂ ਹੈਗਾ। ਇਹ ਵੱਡਾ ਮੰਦਿਰ ਸੈਂਟਰ 'ਚ ਆ ਤੇ ਜਿਹੜੇ ਦੋ ਛੋਟੇ ਮੰਦਿਰ ਆ ਉਹ ਪਾਸਿਆਂ ਤੇ ਬਣੇ ਹੋਏ ਆ। ਤੇ ਇੱਥੇ ਵੀ ਚਬੂਤਰਾ ਹੁੰਦਾ ਸੀਗਾ ਇੱਥੇ, ਜਿੱਥੇ ਕਿ ਸ਼ਿਵਲਿੰਗ ਵਗੈਰਾ ਸਥਾਪਿਤ ਕਰਕੇ ਪੂਜਾ ਕੀਤੀ ਜਾਂਦੀ ਸੀ। ਸ਼ਿਵਲਿੰਗ, ਨੰਦੀ ਇੱਥੇ ਸਥਾਪਿਤ ਕੀਤੇ ਜਾਂਦੇ ਸੀਗੇ। ਮਤਲਬ ਇੱਧਰਲੇ ਪਾਸੇ ਸਾਰ ਉਹ ਦੂਰ ਤੱਕ ਵੀ ਮੈਨੂੰ ਜਿੱਥੋਂ ਨਜ਼ਰ ਪਰ ਤਿੰਨ ਮੰਦਿਰ ਤਾਂ ਇਹ ਹੋ ਗਏ, ਇੱਕ, ਦੋ, ਤਿੰਨ ਹੀ ਉੱਧਰ ਆ, ਤਿੰਨ ਉੱਧਰਲੇ ਪਾਸੇ ਮੰਦਿਰ ਮੈਨੂੰ ਸਾਫ਼ ਤੌਰ ਤੇ ਨਜ਼ਰ ਆ ਰਹੇ ਆ। ਵੀ ਕਮਾਲ ਦੀ ਕਲਾਕਾਰੀ ਸੀ। ਤੁਹਾਨੂੰ ਮੈਂ ਦੱਸਦੇ ਆ ਕਹਿਲੂਰ ਰਿਆਸਤ ਕਿਹੜੀ ਸੀ। ਕਹਿਲੂਰ ਰਿਆਸਤ ਦਾ ਜਿਹੜਾ ਕਲਿਆਣ ਚੰਦ ਹੁੰਦਾ ਸੀ, ਇਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਸੀ ਤੇ ਉਸ ਕੈਦ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਬਾਹਰ ਕਢਾਇਆ ਸੀ, ਜਿਨ੍ਹਾਂ 'ਚ 52 ਰਾਜਿਆਂ ਦਾ ਜ਼ਿਕਰ ਮਿਲਦਾ। ਕਹਿਲੂਰ ਦਾ ਰਾਜਾ, ਹੰਡੂਰ ਦਾ ਰਾਜਾ, ਕਈ ਰਾਜੇ ਸੀਗੇ। ਕਹਿਲੂਰ ਰਿਆਸਤ, bilaspur ਰਿਆਸਤ ਇੱਕੋ ਹੀ ਆ। ਕਹਿਲੂਰ ਦੀ bilaspur ਆਪਣਾ ਰਾਜਧਾਨੀ ਹੁੰਦੀ ਸੀ। ਤਾਂ ਉਹਨਾਂ ਨੂੰ ਕਢਾਇਆ ਸੀ ਤੇ ਬਾਹਰ ਕਹਿਲੂਰ ਦਾ ਰਾਜਾ ਕਲਿਆਣ ਚੰਦ ਨੇ ਆਖਿਆ ਸੀ ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਤੁਸੀਂ ਸਾਥੋਂ ਜ਼ਮੀਨ ਦਾਨ 'ਚ ਲੈ ਲਓ ਤੇ ਇੱਥੇ ਕੋਈ ਆਪਦੀ ਰਾਜ ਬਣਾ ਲਓ, ਮਤਲਬ ਕਹਿ ਲਓ ਕਿ ਹੈੱਡਕੁਆਟਰ ਬਣਾ ਲਓ। ਤਾਂ ਫਿਰ ਗੁਰੂ ਸਾਹਿਬ ਨੇ ਕਿਹਾ ਸੀ ਐ ਕੋਈ ਨਹੀਂ, ਸਮਾਂ ਆਉਣ ਤੇ ਬਣਾਵਾਂਗੇ। ਗੁਰੂ ਸਾਹਿਬ ਨੇ ਫਿਰ ਕੁਝ ਸਮਾਂ ਬਾਅਦ ਜ਼ਮੀਨ ਮੁੱਲ ਲੈ ਕੇ ਕੀਰਤਪੁਰ ਸਾਹਿਬ ਵਸਾਇਆ ਸੀ, ਕਿਉਂਕਿ ਜਿਹੜਾ ਅਨੰਦਪੁਰ ਸਾਹਿਬ ਆ, ਕੀਰਤਪੁਰ ਸਾਹਿਬ ਆ, ਇਹ ਸਾਰੇ ਉਸ ਸਮੇਂ ਕਹਿਲੂਰ ਰਿਆਸਤ ਦੇ ਵਿੱਚ ਹੀ ਪੈਂਦੇ ਹੁੰਦੇ ਸੀਗੇ। ਤੇ ਉਦੋਂ ਬਾਅਦ ਵਿੱਚ ਜਦੋਂ ਗੁਰੂ ਸਾਹਿਬ ਦਾ ਵੇਲਾ ਆਇਆ ਤਾਂ ਇੱਧਰ ਵੀ ਪੀੜ੍ਹੀ ਚੇਂਜ ਹੋ ਗਈ ਤੇ ਉਹੀ ਭੀਮ ਸਾਹਿਬ ਚੰਦ ਹੋਣੀ ਮਾੜੀ ਮਾੜੀ ਗੱਲ ਤੇ ਗੁਰੂ ਸਾਹਿਬ ਗੋਬਿੰਦ ਸਿੰਘ ਜੀ ਨਾਲ ਵੈਰ ਰੱਖਦੇ ਹੁੰਦੇ ਸੀਗੇ, ਜਿਸ ਕਰਕੇ ਭੰਗਾਣੀ ਦਾ ਯੁੱਧ ਹੋਇਆ ਸੀਗਾ। ਇਹ ਸਮਾਂ ਆਉਣ ਤੇ ਜੇ ਲੋਟ ਲੱਗਦਾ ਸੀ ਤਾਂ ਕਦੇ ਮੁਗਲਾਂ ਨਾਲ ਰਲ ਜਾਂਦੇ ਸੀ ਤੇ ਕਦੇ ਗੁਰੂ ਸਾਹਿਬ ਨਾਲ ਰਲ ਜਾਂਦੇ ਸੀ। ਮਤਲਬ ਇਹ ਚੱਕਵੇਂ ਚੁੱਲ੍ਹੇ ਦੀ ਤਰ੍ਹਾਂ ਰਹੇ ਆ। ਤਾਂ 1704 ਜਦੋਂ ਗੁਰੂ ਸਾਹਿਬ ਨੂੰ ਘੇਰਾ ਪਿਆ ਚਾਰੇ ਪਾਸਿਓਂ, ਉਦੋਂ pahadhi raje ਵੀ ਸਾਰੇ ਲਗਭਗ ਮੁਗਲਾਂ ਵਾਲੇ ਪਾਸੇ ਸੀਗੇ। ਚਮਕੌਰ ਦੀ ਗੜ੍ਹੀ 'ਚ ਘੇਰਾ ਪਿਆ ਤਾਂ ਉਦੋਂ 10 ਲੱਖ ਫੌਜ ਦਾ ਜ਼ਿਕਰ ਮਿਲਦਾ। 22 ਧਾਰ ਦੇ ਰਾਜੇ ਸਾਰੇ ਸੀਗੇ। ਤੁਸੀਂ ਹਿੰਦੂ ਰਾਜਿਆਂ ਦੀਆਂ ਰਿਆਸਤਾਂ ਗਿਣ ਲਓ ਕਿੰਨੀਆਂ ਵਾ, ਜੰਮੂ ਤੋਂ ਲੈ ਕੇ ਇੱਧਰੋਂ ਪਹਾੜੀ ਰਿਆਸਤਾਂ ਸਾਰੀਆਂ ਕਿੰਨੀਆਂ ਬਣ ਜਾਂਦੀਆਂ ਵਾ, ਹੇਮਕੁੰਟ ਸਾਹਿਬ ਤੱਕ ਉੱਤਰਾਖੰਡ ਵਾਲੇ ਸਾਰੇ ਇਕੱਠੇ ਹੀ ਸੀਗੇ। ਤੇ ਉਸ ਤੋਂ ਉਦੋਂ ਫਿਰ ਗੁਰੂ ਸਾਹਿਬ ਨੇ ਮੁਕਾਬਲਾ ਕੀਤਾ ਸੀ। ਮਤਲਬ ਕਿ ਜਿਨ੍ਹਾਂ ਦੇ ਪੁਰਖਿਆਂ ਨੂੰ ਗੁਰੂ ਸਾਹਿਬ ਨੇ ਇੱਕ ਕੈਦ ਚੋਂ ਰਿਹਾ ਕਰਾਇਆ, ਤਾਂ ਉਹਨਾਂ ਦੇ ਪੁੱਤ ਪੋਤਿਆਂ ਨੇ ਗੁਰੂ ਸਾਹਿਬ ਦੇ ਨਾਲ ਵੈਰ ਕਮਾਇਆ ਸੀਗਾ ਤੇ ਉਹਨਾਂ ਦੀ ਸਾਰਿਆਂ ਦੀ ਰਿਆਸਤ ਇੱਥੇ ਹੁੰਦੀ ਸੀਗੀ। ਇਸ ਥਾਂ ਦੇ ਉੱਤੇ ਉਹ ਸਾਰਿਆਂ ਦੇ ਮਹਿਲ ਦਫਨ ਹੋ ਚੁੱਕੇ ਆ ਇਸ ਵਕਤ। ਅੱਜ ਮਨੁੱਖ ਨਿਰਮਿਤ ਝੀਲ ਆ ਤੇ ਇੱਥੇ ਪੁਰਾਣੇ ਮੰਦਿਰ ਹੈਗੇ ਆ, ਮੰਦਿਰ ਇਕੱਲੇ ਬਚੇ ਆ ਜਿੰਨੇ ਕਿ ਤੁਸੀਂ ਅਵਸ਼ੇਸ਼ ਦੇਖ ਸਕਦੇ ਹੋ। ਬਾਕੀ ਅਦਰਵਾਈਜ਼ ਸਾਰੇ ਹੀ ਉਹ ਚੀਜ਼ਾਂ, ਮਹਿਲ ਕੀ ਉਹਨਾਂ ਦੀਆਂ ਨਿਸ਼ਾਨੀਆਂ ਰਾਜਿਆਂ ਦੀਆਂ ਸਾਰੀਆਂ ਲਗਭਗ ਦਫਨ ਹੋ ਚੁੱਕੀਆਂ ਨੇ। ਕਹਿਲੂਰ ਰਿਆਸਤ bilaspur ਦੀ ਗੱਲ ਕਰਦੇ ਹਾਂ ਆਪਾਂ। ਸੋ ਦਰਸ਼ਕੋ, ਅਗਲੀ ਵਾਰੀ ਇੱਧਰ ਮਾੜਾ ਜਿਹਾ ਆਇਓ, ਆ ਵਿਊ ਦਿਖਾ ਦਿਆਂ ਮੈਂ ਤੁਹਾਨੂੰ। ਬਹੁਤ ਸੋਹਣਾ ਵਿਊ ਨਜ਼ਰ ਆਊਗਾ, ਕਮਾਲ ਦੀ ਗੱਲਬਾਤ ਆ। ਨਾ ਨਦੀ ਹੈ ਆਪਣਾ ਹੈਗੀ ਆ, ਗੋਬਿੰਦ ਸਾਗਰ ਝੀਲ ਹੈਗੀ ਆ, ਤਾਂ ਇੱਧਰ ਤੁਸੀਂ ਦੇਖ ਸਕਦੇ ਹੋ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ, ਮਿਹਰਬਾਨੀ।